ਦੇਰ ਰਾਤ ਸ਼੍ਰੀ ਮੁਕਤਸਰ ਸਾਹਿਬ ਦੇ ਅਬੋਹਰ ਰੋਡ ਤੇ ਬਾਲਾਜੀ ਮੋਬਾਈਲ ਦੀ ਦੁਕਾਨ ਤੇ ਚੋਰਾਂ ਦੇ ਵੱਲੋਂ ਲੱਖਾਂ ਰੁਪਏ ਦੇ ਮੋਬਾਈਲ ਤੇ ਨਕਦੀ ਚੋਰੀ ਕਰਕੇ ਹੱਥ ਸਾਫ਼ ਕੀਤਾ, ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਤਾਂ ਉੱਥੇ ਹੀ ਦੁਕਾਨਦਾਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਮੇਰੀ ਦੁਕਾਨ ਬਾਲਾਜੀ ਟੈਲੀਕਾਮ ਦੇ ਅਬੋਹਰ ਰੋਡ ਤੇ ਮੇਨ ਚੌਂਕ ਦੇ ਵਿੱਚ ਹੈ ਤੇ ਰਾਤ ਮੇਰੀ ਦੁਕਾਨ ਦੇ ਵਿੱਚ ਚੋਰਾਂ ਦੇ ਵੱਲੋਂ ਲੱਖਾਂ ਰੁਪਏ ਦੇ ਮੋਬਾਈਲ ਅਤੇ 2 ਲੱਖ ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਏ ਨੇ, ਜਿਸ ਦੀ ਘਟਨਾ ਇੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਤਾਂ ਉੱਥੇ ਹੀ ਦੁਕਾਨ ਮਾਲਕ ਨੇ ਕਿਹਾ ਕਿ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਕਿਉਂਕਿ ਜੋ ਮੈਂ 2 ਲੱਖ ਰੁਪਏ ਮੇਰੀ ਦੁਕਾਨ ਦੇ ਵਿੱਚ ਪਏ ਸਨ, ਮੈਂ ਲੋਕਾਂ ਦੇ ਦੇਣੇ ਸਨ। ਹਾਲਾਂਕਿ ਇਹ ਮੇਨ ਚੌਂਕ ਹੋਣ ਕਰਕੇ ਪੁਲਿਸ ਦਾ ਕੋਈ ਵੀ ਮੁਲਾਜ਼ਮ ਇੱਥੇ ਤਾਇਨਾਤ ਨਹੀਂ ਸੀ। ਤਾਂ ਉੱਥੇ ਹੀ ਇਹਨਾਂ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਚੋਰਾਂ ਨੂੰ ਫੜ ਕੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਅਤੇ ਮੇਰਾ ਸਮਾਨ ਮੈਨੂੰ ਦਵਾਇਆ ਜਾਵੇ।
ਜੀ, ਕੀ ਨਾਮ ਹੈ, ਕੀ ਘਟਨਾ ਹੋਈ ਹੈ?
ਅਜੇ ਕੁਮਾਰ ਹੈ ਜੀ, ਸ਼ੇਰ ਸਿੰਘ ਚੌਂਕ 'ਚ ਦੁਕਾਨ ਦਾ ਨਾਮ ਬਾਲਾਜੀ ਟੈਲੀਕਾਮ, ਸ਼੍ਰੀ ਸ਼੍ਰੀ ਮੁਕਤਸਰ ਸਾਹਿਬ।
ਕੀ ਘਟਨਾ ਹੋਈ?
ਘਟਨਾ ਜੀ, ਰਾਤੀ 1:45 ਵਜੇ ਲੋਕ ਤੋੜਿਆ ਚੋਰ ਨੇ, ਆਇਆ ਅੰਦਰ, ਉਹਨੇ ਸ਼ੀਸ਼ੇ ਤੋਂ, ਕਾਊਂਟਰ ਤੋਂ ਛਾਲ ਮਾਰ ਕੇ ਅੰਦਰ ਨੂੰ ਆਇਆ। ਉਹਨੇ ਆਦਾ ਬੈਗ ਕੱਢਿਆ, ਬੈਗ ਕੱਢ ਕੇ ਤੇ ਉਹਨੇ ਆਦਾ ਜਿਹੜਾ ਕਾਰਵਾਈ ਕਰਨੀ ਸੀ, ਪੈਸੇ ਪਏ ਸੀ ਇੱਥੇ ਰਾਤੀ 2 ਲੱਖ ਅਸੀਂ ਗਿਣ ਕੇ ਰੱਖਿਆ, 2 ਲੱਖ ਰੁਪਇਆ ਤੇ ਦੇਣਾ ਸੀਗਾ ਕਿਸੇ ਨੂੰ, ਤੇ ਉਹ ਅਸੀਂ ਇੱਥੇ ਹੀ ਰੱਖਤਾ ਸੀਗਾ। ਤੇ ਫੋਨ ਪਏ ਸੀਗੇ, 20-25 ਫੋਨ ਪਏ ਸੀਗੇ, ਕਸਟਮਰਾਂ ਦੇ ਵੀ ਪਏ ਸੀਗੇ, ਜੇ ਰਿਪੇਅਰ ਕੀਤੇ ਸੀ ਉਹ ਵੀ ਪਏ ਸੀਗੇ ਤੇ ਨਵੇਂ ਵੀ ਪਏ ਸੀਗੇ। ਤੇ 15 ਤੋਂ ਲੈ ਕੇ 5 ਤੋਂ ਲੈ ਕੇ 20,000 ਤੱਕ ਫੋਨ ਪਏ ਸੀਗੇ ਸਾਡੇ।
ਕਿੰਨੇ ਕੁ ਦਾ ਨੁਕਸਾਨ ਹੈ, ਕਿੰਨੇ ਵਜੇ ਦੀ ਘਟਨਾ ਹੋਈ?
ਨੁਕਸਾਨ 4.5 4.75 ਲੱਖ ਦਾ ਨੁਕਸਾਨ ਹੋਇਆ ਜੀ, 1:45 ਵਜੇ, 1:45 ਤੇ। ਹਾਂਜੀ।
ਕੋਈ ਚੌਂਕੀਦਾਰ ਜਾਂ ਕਿਸੇ ਤਰ੍ਹਾਂ ਕੋਈ ਸੀਸੀਟੀਵੀ ਹੈ ਕਿਸੇ ਤਰ੍ਹਾਂ ਦੀ?
ਨਹੀਂ ਜੀ, ਸੀਸੀਟੀਵੀ ਕੈਮਰੇ ਤਾਂ ਨਹੀਂ ਲੱਗੇ ਹੈਗੇ ਜੀ, ਬਟ ਇੱਥੇ ਐਵੇਂ ਹੈ ਨਾ ਜੀ, ਸ਼ੇਰ ਸਿੰਘ ਚੌਂਕ ਆਪਣਾ ਇਹ ਬਹੁਤ ਚੱਲਦਾ, ਨੇੜੇ ਮੰਡੀ ਹੈ, ਆਵਾਜਾਈ ਰਹਿੰਦੀ ਹੈਗੀ ਹੈ। ਤੇ ਪੀਸੀਆਰ ਜਿਹੜੀ ਇੱਕ ਦੋ ਦਿਨਾਂ ਤੋਂ ਦਿਖ ਨਹੀਂ ਆਈ। ਹਾਂਜੀ, ਇੱਕ ਦੋ ਦਿਨਾਂ ਤੋਂ ਪੀਸੀਆਰ ਵੀ ਨਹੀਂ ਦਿਖਾਈ ਦੇ ਰਹੀ ਸੀਗੀ।
ਅੱਛਾ, ਤੁਹਾਡੀ ਦੁਕਾਨ 'ਚ ਸੀਸੀਟੀਵੀ ਲੱਗੀ ਹੈ?
ਹਾਂਜੀ, ਸਾਡੀ ਦੁਕਾਨ 'ਚ ਸੀਸੀ ਹਾਂਜੀ, ਸ਼ੋਅ ਹੋ ਰਹੀ, ਸਾਡੇ ਕੋਲ ਸਾਰੀ ਫੁਟੇਜ ਹੈਗੀ ਹੈ, ਸਾਰੀ ਵੀਡੀਓ ਹੈਗੀ ਹੈ ਸਾਡੇ ਕੋਲ ਉਹਦੇ ਚੋਰ ਦੀ ਜਿਹੜੀ ਹੈਗੀ ਹੈ, ਬਟ ਉਹਨੇ ਫੇਸ ਤੇ ਆਦਾ ਰੁਮਾਲ ਬੰਨਿਆ ਹੋਇਆ ਹੈ।
ਉਸ 'ਚ ਚੋਰੀ ਦੀ ਵਾਰਦਾਤ? ਤੁਹਾਨੂੰ ਕਿਸੇ ਸ਼ੱਕ ਕਿਸੇ ਤਰ੍ਹਾਂ ਦਾ ਜਾਂ ਕੋਈ ਹੋਰ ਪਤਾ?
ਨਹੀਂ, ਅਜੇ ਤੱਕ ਤਾਂ ਅਸੀਂ ਰਿਕਾਰਡਿੰਗ ਦੇਖ ਰਹੇ ਹਾਂ, ਪਤਾ ਕਰ ਰਹੇ ਹਾਂ, ਜੇ ਕੋਈ ਹੋਇਆ ਤਾਂ ਅਸੀਂ ਤੁਹਾਨੂੰ ਜ਼ਰੂਰ ਇਤਲਾਹ ਕਰਾਂਗੇ।
ਕਿ ਸਭ ਤੋਂ ਮਹਿੰਗਾ ਕਿੰਨੇ ਦਾ ਮੋਬਾਈਲ ਸੀ ਜਿਹੜਾ ਤੁਹਾਡੀ ਦੁਕਾਨ?
20,000 ਤੱਕ ਦਾ ਪਿਆ ਸੀਗਾ ਜੀ, 5 ਤੋਂ ਲੈ ਕੇ 20,000 ਤੱਕ ਪਿਆ ਸੀ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਹੈ ਜੀ, ਸਾਨੂੰ ਇਹ ਇਨਸਾਫ ਦਵਾਇਆ ਜਾਵੇ ਤੇ ਇੱਥੇ ਜੋ ਵੀ ਚੋਰ ਹੈਗੇ ਉਹਨਾਂ ਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਤੇ ਜਿਹੜਾ ਸਾਡਾ ਕੈਸ਼ ਹੈ 2 ਲੱਖ ਰੁਪਇਆ, ਜਿਹੜਾ ਸਾਡਾ ਸਮਾਨ ਹੈ ਉਹ ਸਾਨੂੰ ਵਾਪਸ।
ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਆ ਤੁਹਾਡੇ ਜੀ?
ਹਾਂਜੀ, ਠੀਕ ਹੈ ਅਸੀਂ। ਹਾਂਜੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਸ਼ਮਿੰਦਰ ਪਾਲ ਦੀ ਰਿਪੋਰਟ।